ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਆਪਾਂ ਲਹਿਰਾ ਮੁਹੱਬਤ, ਜਿਲਾ ਬਠਿੰਡਾ, ਬਾਈ ਦੇਵੀ ਵਪਾਰੀ ਦੇ ਘਰੇ ਪਹੁੰਚੇ ਹਾਂ। ਬਾਈ ਕੋਲੇ ਤਿੰਨ ਨਗ ਵਿਕਾਊ ਆ, ਤਿੰਨੇ ਵਹਿੜਾਂ ਦੂਜੇ ਦੂਜੇ ਸੂਏ ਸੂਣ ਵਾਲੀਆਂ ਬਾਈ ਜੀ। ਬਹੁਤ ਵਧੀਆ ਚੰਗੇ ਅਡਰ ਦੀਆਂ ਵਹਿੜਾਂ ਇਹ। ਫੜੀਂ ਬਾਈ, ਤਿੰਨੇ ਚੈੱਕ ਕਰ ਲਓ ਗੌਰ ਨਾਲ। ਬਹੁਤ ਹੀ ਵਧੀਆ। ਤੇ ਜਾਣਕਾਰੀ ਆਪਾਂ ਸਾਰੀ ਬਾਈ ਤੋਂ ਲੈ ਲਾਂਗੇ। ਹਾਂ ਵੀ ਮਣੀ, ਕੀ ਹਾਲ ਆ ਬਾਈ?
ਠੀਕ ਆ ਬਈ।
ਆ ਜਿਹੜੀ 1 ਨੰਬਰ ਤੇ ਖੜੀ ਆ।
ਹਾਂ।
ਉਰਾਂ ਸਾਹਮਣੇ ਬਣਾ। ਇਹਨੇ ਦੂਜੇ ਸੂਏ ਸੂਣਾ?
ਹਾਂ, ਦੂਜੇ ਸੂਏ।
ਕਿੰਨਾ ਕੁ ਦੁੱਧ ਦੇਊ ਇਹ?
ਇਹ ਦੇ ਦੂਗੀ ਦੁੱਧ 16-17 ਲੀਟਰ ਖੁੱਲ੍ਹਾ ਦੇ ਦੂਗੀ।
ਇਹਦਾ ਕੀ ਰੇਟ ਕਰਤਾ ਬਾਈ?
ਇਹਦਾ 65,000 ਰੁਪਏ।
65,000। ਨੰਬਰ ਬੋਲੀਂ।
9501636207।
ਚੱਲ ਅੱਗੇ ਆ ਜਾ। ਜਿਹੜੀ ਆਹ ਖੜੀ ਹੈ ਕਾਲੇ ਰੰਗ ਦੀ?
ਇਹਨੇ ਵੀ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਇਹਨੇ ਸੂਣਾ।
ਸੂਣਾ।
ਇਹਦਾ ਕੀ ਰੇਟ ਕਰਤਾ?
ਇਹਦਾ 70,000 ਰੁਪਏ।
ਇਹਦਾ 70,000 ਲੈਣ ਦੇਣ।
ਲੈ ਮਾਣ ਤਾਣ ਕਰ ਦੇ।
ਇਹ ਕਿੰਨਾ ਕੁ ਦੁੱਧ ਦੇਊ?
ਇਹ ਵੀ ਦੇ ਦੂ 18 ਲੀਟਰ ਦੁੱਧ ਜੀ। ਕੱਚੀ ਆ ਹਜੇ, 10-12 ਦਿਨ ਬਾਕੀ ਆ ਜੀ।
ਚਲੋ ਉਧਰ ਜਾ। ਜਿਹੜੀ ਆਹ ਖੜੀ ਹੈ ਚਿੱਟੇ ਰੰਗ ਦੀ ਬਾਈ ਜੀ?
ਇਹਨੇ ਵੀ ਦੂਜੇ ਸੂਏ ਸੂਣਾ ਜੀ।
ਇਹਨੇ ਵੀ ਦੂਜੇ ਸੂਏ ਸੂਣਾ। ਇਹਦਾ ਕੀ ਰੇਟ ਕਰਤਾ?
ਇਹਦਾ 50,000 ਰੁਪਏ।
50,000। ਤੇ ਨੰਬਰ ਇੱਕ ਵਾਰੀ ਬਾਈ ਬਣ ਕੇ ਹੋਰ ਬੋਲ।
9501636207।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਮਿਹਰਬਾਨੀ। ਤਿੰਨ ਚੰਗੀਆਂ ਵਹਿੜਾਂ ਬਾਈ ਕੋਲੇ ਵਿਕਾਊ ਆ, ਪਿੰਡ ਲਹਿਰਾ ਮੁਹੱਬਤ, ਜਿਲਾ ਬਠਿੰਡਾ। ਬਾਈ ਦੇਵੀ ਦੇ ਘਰੇ ਖੜੇ ਆ ਆਪਾਂ। ਬਹੁਤ ਪੁਰਾਣਾ ਵਪਾਰ ਦਾ ਕੰਮ ਆ ਬਾਈ ਦਾ। ਹਰ ਵੇਲੇ ਪੰਜ ਚਾਰ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਬਾਈ ਜੀ। ਤੇ ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਡੀਓ ਸ਼ੇਅਰ ਕਰਦੇ ਆ। ਜੇ ਕਿਸੇ ਮੇਰੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ 94799 83008। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਕਰ ਲਓ ਬਾਈ ਜੀ। ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।